ਚੱਲੈ ਮਸਾਇਕ ਸੇਖ ਵਾਰੀ ਆਪੋ ਆਪਣੀ।
ਚੱਲੈ ਮਸਾਇਕ ਸੇਖ ਵਾਰੀ ਆਪੋ ਆਪਣੀ। ਚੱਲੈ ਮਸਾਇਕ ਸੇਖ ਵਾਰੀ ਆਪੋ ਆਪਣੀ।
ਚੱਲੈ ਮਸਾਇਕ ਸੇਖ ਵਾਰੀ ਆਪੋ ਆਪਣੀ। ਚੱਲੈ ਮਸਾਇਕ ਸੇਖ ਵਾਰੀ ਆਪੋ ਆਪਣੀ। ਚੱਲੈ ਮਸਾਇਕ ਸੇਖ ਵਾਰੀ ਆਪੋ ਆਪਣੀ। ਚੱਲੈ ਮਸਾਇਕ ਸੇਖ ਵਾਰੀ ਆਪੋ ਆਪਣੀ।
ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ, ਚੱਲੈ ਮਸਾਇਕ ਸੇਖ। ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ, ਚੱਲੈ ਮਸਾਇਕ ਸੇਖ।
ਸੇਖ।
ਐਵੇਂ ਥੋੜ੍ਹੀ ਕਿਹਾ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ। ਆਨੰਦ ਸਾਹਿਬ ਪੜ੍ਹਦੇ ਆ ਨਾ, ਨਿਤਨੇਮ ਬਾਣੀ ਜਿਹੜੇ ਪੜ੍ਹਦੇ ਨੇ, ਉਹ ਨਿੱਤ ਪੜ੍ਹਦੇ ਨੇ। ਗੁਰੂ ਅਮਰਦਾਸ ਮਹਾਰਾਜ ਜੀ ਦਾ ਹੁਕਮ ਹੈ। ਗੁਰੂ ਅਮਰਦਾਸ ਸਾਹਿਬ ਜੀ ਕੀ ਕਹਿੰਦੇ ਨੇ? ਏ ਮਨ ਪਿਆਰਿਆ, ਤੂੰ ਸਦਾ ਸੱਚ ਸੰਭਾਲੇ। ਮਹਾਰਾਜ ਕਹਿੰਦੇ, ਓ ਮਨ ਪਿਆਰਿਆ, ਤੂੰ ਸਦਾ ਸੱਚ ਦੀ ਸੰਭਾਲਣਾ ਕਰ, ਸੱਚ ਨੂੰ ਸਾਂਭ ਕੇ ਰੱਖ। ਇਹ ਕੁਟੰਬ ਤੂੰ ਜੇ ਦੇਖਦਾ, ਆ ਕੁਟੰਬ, ਧੀਆਂ ਪੁੱਤਰ, ਘਰ ਪਰਿਵਾਰ, ਮਿੱਤਰ ਦੋਸਤ, ਸਾਕ ਸੰਬੰਧੀ, ਜਿਨ੍ਹਾਂ ਨੂੰ ਵੇਖਦਾ ਨਾ, ਜਿੱਥੇ ਤੱਕ ਤੇਰੀ ਨਜ਼ਰ ਜਾਂਦੀ ਹੈ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ? ਐਸਾ ਕੰਮ ਮੁੱਲੇ ਨਾ ਕੀਚੈ, ਜਿਤ ਅੰਤ ਪਛਤਾਈਐ। ਕਹਿੰਦੇ ਭੁੱਲ ਕੇ ਵੀ ਨਾ ਕਰ ਇਹੋ ਜਿਹਾ ਕੰਮ ਭਾਈ, ਭੁੱਲ ਕੇ ਵੀ ਨਾ ਕਰ, ਕਿਤੇ ਪਛਤਾਉਣਾ ਪੈ ਜਾਵੇ। ਇਹ ਕੁਟੰਬ ਨੇ ਨਾਲ ਨਹੀਂ ਜਾਣਾ, ਇਹ ਕੁਟੰਬ ਇੱਥੇ ਹੀ ਰਹਿ ਜਾਣਾ, ਇੱਥੇ ਹੀ ਮੇਰੀ ਮੇਰੀ ਹੈ। ਇੱਥੇ ਮੇਰੀ ਮੇਰੀ ਕੈਰੋਂ ਕਰਤੇ ਦਰਜੋਧਨ ਸੇ ਭਾਈ, 12 ਯੋਜਨ ਸਤਰ ਚੱਲੈ, ਥਾਂ ਦੇਹੀ ਗਿਰਜਨ ਖਾਈ।
ਖਾਈ।
ਇੱਥੇ 12 ਯੋਜਨ ਜਿਨ੍ਹਾਂ ਤੇ ਸਤਰ ਝੁੱਲਿਆ ਨਾ, 12 ਯੋਜਨ, ਉਹਦੀ ਦੇਹ ਨੂੰ ਗਿਰਝਾਂ ਨੇ ਖਾਧਾ। ਬੋਲੋ ਸਤਨਾਮ ਰਣ ਭੂਮੀ ਵਿੱਚ ਰੁਲੀ ਉਹਨਾਂ ਦੀ ਦੇਹ।
ਸ੍ਰੀ ਵਾਹਿਗੁਰੂ।
ਇਸ ਕਰਕੇ ਪਿਆਰਿਆ, ਸੱਜਣਾ, ਸੱਚ ਦੀ ਸੰਭਾਲਣਾ ਕਰ, ਸੱਚ ਨੂੰ ਸਾਂਭ ਕੇ ਰੱਖ, ਪਰਮੇਸ਼ਰ ਦੀ ਪ੍ਰੇਮਾ ਭਗਤੀ ਬੰਦਗੀ ਦੇ ਵਿੱਚ ਜੁੜਨਾ ਕਰ। ਜਿਹੜੇ ਜੁੜ ਜਾਂਦੇ ਨੇ, ਜਿਹੜੇ ਮਨ ਕਰਕੇ ਸਿਮਰਨ ਦੇ ਵਿੱਚ ਲੱਗ ਜਾਂਦੇ ਨੇ, ਤੇ ਪਿਆਰਿਓ, ਉਹਨਾਂ ਦੀ ਬਾਬਤ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ।
ਮੱਲਿਆ।
ਉਹਨਾਂ ਨੂੰ ਕਿਹਾ ਜਾਂਦਾ ਹੈ। ਤੇ ਨਹੀਂ ਤੇ ਪਾਤਸ਼ਾਹ ਜੀ ਕਹਿੰਦੇ ਨੇ, ਮਨਮੁਖ ਚੱਲੈ ਮੂਲ ਗਵਾਏ ਜੀਉ। ਮਨ ਪਿੱਛੇ ਤੁਰਨ ਵਾਲਾ ਤੇ ਆਪਣਾ ਮੂਲ ਗਵਾ ਕੇ ਚਲਿਆ ਜਾਂਦਾ ਹੈ। ਗੁਰਮੁਖ ਬੰਦੇ ਜਿਹੜੇ ਸੰਸਾਰ ਵਿੱਚ ਆਉਂਦੇ ਨੇ, ਜਿਹੜੇ ਮਾਲਕ ਦੀ ਉਸਤਤ ਕਰਦੇ ਨੇ ਭਾਈ, ਉਹਨਾਂ ਨੂੰ ਪਾਤਸ਼ਾਹ ਕਹਿੰਦੇ ਨੇ ਸੱਚ ਨੂੰ ਸੰਭਾਲ। ਜੇ ਸੱਚ ਨੂੰ ਨਹੀਂ ਸੰਭਾਲਦੇ, ਪਰਮੇਸ਼ਰ ਦੀ ਬੰਦਗੀ ਦੇ ਨਾਲ ਨਹੀਂ ਜੁੜਦੇ, ਇਹ ਜ਼ਿੰਦਗੀ ਉਲਝੇਵਿਆਂ ਭਰੀ ਹੈ। ਇਹ ਜ਼ਿੰਦਗੀ ਦੇ ਵਿੱਚ ਉਲਝੇਵੇ ਨੇ, ਜਿੰਨੇ ਮਰਜ਼ੀ ਵਧਾ ਲੈ, ਖਲਾਰਾ ਹੈ, ਜਿੰਨਾ ਮਰਜ਼ੀ ਪਾ ਲੈ, ਖਲਾਰਾ ਹੀ ਹੈ। ਕਿੱਥੇ ਤੱਕ, ਕਿੱਥੇ ਤੱਕ ਖਲਾਰਾ ਹੈ ਕਿ ਧੀਆਂ ਪੁੱਤਰਾਂ ਦਾ, ਪੁੱਤ ਪੋਤਰਿਆਂ ਦਾ, ਘਰ ਪਰਿਵਾਰ ਦਾ, ਹੋਰ ਮਹਿਲ ਮਾੜੀਆਂ, ਬੜਾ ਕੁਝ ਹੈ। ਸੰਸਾਰ ਦੇ ਕਾਰ ਵਿਹਾਰ, ਬੜੇ ਤਰ੍ਹਾਂ ਦੀਆਂ ਰੋਹ ਰੀਤੀਆਂ ਨੇ ਭਾਈ। ਇਸ ਕਰਕੇ ਸਾਹਿਬ ਜੀ ਕਹਿੰਦੇ ਨੇ, ਇੱਕ ਟੰਬ ਨੇ ਤੇਰੇ ਨਾਲ ਨਹੀਂ ਜਾਣਾ। ਇਹ ਜਿਹੜੀ ਜਗਤ ਦੀ ਪ੍ਰੀਤ ਹੈ, ਇਹ ਜਿਹੜਾ ਜਗਤ ਦਾ ਪ੍ਰੇਮ ਹੈ ਭਾਈ, ਇਹ ਝੂਠਾ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ।